ਜਿਹੜੇ ਮੇਰੇ ਭਰਾ ਨੂੰ ਜੇਲ੍ਹ 'ਚ ਸਿੱਟਤਾ ਕਿ ਨਸ਼ੇ ਬਿਕਰਮ ਮਜੀਠੀਆ ਵੇਚਦਾ ਹੈ, ਚਾਰ ਮਹੀਨੇ ਦਾ ਬਿਕਰਮ ਮਜੀਠੀਆ ਜੇਲ੍ਹ 'ਚ ਹੈਗਾ, ਕਿਹੜਾ ਨਸ਼ਾ ਖਤਮ ਹੋ ਗਿਆ ਹੈ? ਇਹਨਾਂ ਦੇ ਪੋਲ ਖੋਲ ਕੇ ਕਾਲੀ ਕਰਤੂਤਾਂ ਤੇ ਲੋਕਾਂ ਦੀ ਗੱਲਾਂ ਬੋਲਦਾ, ਜਿਹਦੇ ਕਰਕੇ ਬੰਦ ਕੀਤਾ, ਪਰਚਾ ਦਰਜ ਕੀਤਾ ਤੇ ਉਹਦੇ ਨਸ਼ੇ ਦਾ ਨਾਂ ਤੱਕ ਨਹੀਂ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਤੁਸੀਂ ਬਣਾਤੀ, ਜੜੋਂ ਪੱਟ ਕੇ ਨਸ਼ੇ ਖਤਮ ਕਰਕੇ ਜਿਨ੍ਹਾਂ ਨੇ ਤੁਹਾਡੇ ਮਾਵਾਂ ਦੇ ਪੁੱਤ ਮਾਰੇ ਨੇ ਨਾ, ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਟੰਗਾਂਗੇ।
ਬੋਲੇ ਸੋ ਨਿਹਾਲ।
ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਹੱਥ ਬੰਨ੍ਹ ਕੇ ਆਹੀ ਬੇਨਤੀ ਹੈ, ਪਰਖੀ ਹੋਈ ਵਰਤੀ ਹੋਈ ਪਾਰਟੀ ਨੂੰ, ਜਿਨ੍ਹਾਂ ਨੂੰ ਦੇਸ਼ ਭਰ ਦੀ ਸਰਕਾਰਾਂ ਨੇ, ਦਿੱਲੀ ਨੇ ਕਮਜ਼ੋਰ ਕਰਨ ਵਾਸਤੇ ਹਰ ਹੀਲਾ ਅਪਣਾ ਲਿਆ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਵੀ ਕਬਜ਼ੇ ਕਰ ਛੱਡੇ, ਤੇ ਜਿੰਨਾ ਤੁਹਾਡਾ ਪੰਥ ਦੀ ਖੇਤਰੀ ਪਾਰਟੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਤੁਹਾਡੇ ਵੱਡੇ ਵਡੇਰਿਆਂ ਨੇ ਆਪਦੇ ਖੂਨ ਪਸੀਨੇ ਦੇ ਨਾਲ ਜਦ ਅੰਗਰੇਜ਼ਾਂ ਦਾ ਰਾਜ ਸੀ ਅਸੀਂ ਧਾਰਮਿਕ ਸਥਾਨਾਂ ਨੂੰ ਛੁਡਾ ਲਿਆ। ਇਹ ਬਹਾਦਰ ਕੌਮ ਦੀ ਪੰਥ ਦੀ ਪਾਰਟੀ ਨੂੰ ਕਮਜ਼ੋਰ ਕੀਤਾ, ਉਹਨਾਂ ਪੰਥ ਕਮਜ਼ੋਰ ਹੋਇਆ, ਪੰਜਾਬ ਕਮਜ਼ੋਰ ਹੋਇਆ ਤੇ ਪੰਜਾਬੀ ਕਮਜ਼ੋਰ ਹੋਏ ਨੇ। ਪਾਣੀ ਵੀ ਲੈ ਜਾ ਰਹੇ ਨੇ, ਰਾਜਧਾਨੀ ਵੀ ਸਾਡੀ ਲੈ ਜਾ ਰਹੇ ਨੇ, ਬੀਬੀਐਮਬੀ ਦਾ ਮੈਂਬਰ ਵੀ ਲੈ ਜਾ ਰਹੇ ਨੇ, ਕਿਸਾਨਾਂ ਨੂੰ ਵੀ ਸੜਕਾਂ 'ਚ ਸੱਤ ਸੌ ਕਿਸਾਨ ਸ਼ਹੀਦ ਕਰ ਛੱਡੇ, ਬੱਚਿਆਂ ਨੂੰ ਨਹੀਂ ਛੱਡਦੇ। ਮਤਲਬ ਹਰ ਪੱਖੋਂ ਘੇਰਾ ਪਾ ਕੇ ਅੱਜ ਕੋਈ ਲੜਨ ਜੋਗਾ ਹੀ ਨਹੀਂ ਛੱਡਿਆ, ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ, ਸਾਰੀ ਧੜੇਬੰਦੀ ਛੱਡ ਦੋ, ਪੁਰਾਣੀ ਗਿਲੇ ਸ਼ਿਕਵੇ ਛੱਡ ਦੋ, ਕਿਉਂਕਿ ਜਿੱਤ ਤਾਂ ਸੱਚ ਦੀ ਹੋਣੀ ਹੈ, ਝੂਠ ਦੇ ਪੈਰ ਨਹੀਂ ਹੁੰਦੇ। ਅੱਜ ਨਹੀਂ ਤਾਂ ਕੱਲ ਸੱਚ ਸਾਰਾ ਸਾਹਮਣੇ ਆਣਾ, ਇਹਨਾਂ ਦੀ ਵੀ ਆਊਗਾ ਤੇ ਨੌਂ ਸਾਲਾਂ 'ਚ ਸਾਡਾ ਵੀ ਤੁਸੀਂ ਦੇਖ ਲੈਣਾ। ਅੱਜ ਇਸ ਧਰਮੀ ਫੌਜੀ ਪਰਿਵਾਰ ਨੂੰ ਸਤਿਕਾਰਿਆ ਹੈ ਕੌਮ ਨੇ। ਮੈਂ ਆਸ ਕਰਦੀ ਹਾਂ ਇਹ ਪੰਥਿਕ ਹਲਕਾ ਜੇ ਹਮੇਸ਼ਾ ਪੰਥ ਦੇ ਨਾਲ ਖੜਿਆ ਹੁੰਦਾ ਸੀ, ਤਕੜੀ ਦੇ ਨਾਲ ਖੜਾ ਹੁੰਦਾ ਸੀ, ਜਿਹੜੀ ਸੱਚ ਦੀ ਤਕੜੀ ਨੇ ਕਦੇ ਲੋਕਾਂ ਨਾਲ ਧੋਖਾ ਨਹੀਂ ਕੀਤਾ, ਜਿੰਨਾ ਮੁੱਲ ਪਾਓਗੇ ਇਹ ਤਕੜੀ ਦੁੱਗਣਾ ਕਰਕੇ ਮੋੜਦੀ ਆਈ ਹੈ ਤੁਹਾਨੂੰ। ਇਸ ਤਕੜੀ ਦਾ ਸਾਥ ਦਿਓ, ਇਹਨੂੰ ਮਜ਼ਬੂਤ ਕਰੋ ਤਾਂ ਕਿ ਅਸੀਂ ਤੁਹਾਡੇ ਹੱਕਾਂ ਲਈ ਲੜਨ ਜੋਗੇ ਹੋਈਏ। ਸ਼ੁਰੂਆਤ ਕਰੋ, ਨੀਂਹ ਰੱਖੋ ਗਿਆਰਾਂ ਤਰੀਕ ਨੂੰ ਬੀਬੀ ਜੀ ਨੂੰ ਕਾਮਯਾਬ ਕਰਕੇ, ਤੇ ਆਉਣ ਵਾਲੀ ਸਤਾਈ ਦਾ ਮੁੱਢ ਬੰਨੋ ਕਿ ਆ ਦਿੱਲੀ ਦੇ ਲੁਟੇਰੇ ਜ਼ਮਾਨਤ 'ਚ ਆ ਕੇ ਅੱਜ ਇੱਥੇ ਬਹਿ ਗਏ ਨੇ। ਉਹ ਸਮਾਂ ਹੁੰਦਾ ਸੀ ਤਕੜੀ ਦਾ ਰਾਜ, ਸੇਵਾ ਤੁਸੀਂ ਦਿੱਤੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਪੈਰੀ ਹੱਥ ਲਾਉਂਦੇ ਸੀ, ਤੇ ਅੱਜ ਦਾ ਮੁੱਖ ਮੰਤਰੀ ਕੇਜਰੀਵਾਲ ਦੇ ਪੈਰਾਂ 'ਤੇ ਡਿੱਗਾ ਫਿਰਦਾ ਆਪਣੀ ਕੁਰਸੀ ਖਾਤਰ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ।
ਮੇਰੀ ਭੈਣਾਂ ਨੇ ਜੇ ਬੰਨ ਬਣਾ ਕੇ ਆਪਦੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ ਜੇ ਤੁਸੀਂ ਪ੍ਰੇਰ ਲਿਆ,
ਬੋਲੇ ਸੋ ਨਿਹਾਲ।
ਚੋਣ ਨਿਸ਼ਾਨ ਨਹੀਂ, ਪਿੱਛੇ ਵਾਲਿਆਂ ਨੂੰ ਪਤਾ ਹੈ, ਬੀਬੀਆਂ ਨੂੰ ਮੈਂ ਪੁੱਛਣਾ, ਚੋਣ ਨਿਸ਼ਾਨ, ਚੋਣ ਨਿਸ਼ਾਨ। ਹੁਣ ਦੇਖੇ ਪੰਡੋਰੀਆਂ ਦੇ ਬੰਦਿਆਂ 'ਚ ਕਿੰਨਾ ਦਮ ਹੈ। ਚੋਣ ਨਿਸ਼ਾਨ, ਚੋਣ ਨਿਸ਼ਾਨ। ਤੇ ਉਹ ਵਾ- ਉਹ ਛੋਟੇ ਜਿਹੜੇ ਉੱਥੇ ਖੇਡ ਕੇ ਆਏ ਨੇ, ਹੁਣ ਆਪ ਵੇਖੇਗੀ, ਦੇਖੀਏ ਹੁਣ ਤੁਹਾਡੇ ਪਰ ਕਿੰਨਾ ਦਮ ਹੈ ਤੁਹਾਡੇ ਗਲੇ 'ਚ। ਚੋਣ ਨਿਸ਼ਾਨ। ਚਲੋ ਸਾਰੇ ਜਣੇ, ਚੋਣ ਨਿਸ਼ਾਨ। ਮੈਂ ਤਾਂ ਫੇਰ ਵੀ ਕਹਿੰਦੇ, ਤੁਹਾਡੀ ਮਾਝੇ ਦੀ ਇਹ ਭੈਣ ਪਾਰਲੀਮੈਂਟ 'ਚ ਇਕੱਲੇ ਹੀ ਮੋਦੀ ਨੂੰ ਚੁੱਪ ਕਰਾ ਦਿੰਦੀ ਆ, ਜੇ ਇੰਨਾ ਦਮ ਨਹੀਂ ਮਿਲਿਆ ਜਿੰਨਾ ਹੋਣਾ ਚਾਹੀਦਾ ਹੈਗਾ। ਤੇ ਕੋਈ ਗੱਲ ਨਹੀਂ, ਗਿਆਰਾਂ ਤਰੀਕ ਨੂੰ ਪੂਰਾ ਦਮ ਕੱਢ ਦੇਣਾ, ਪਤਾ ਲੱਗ ਜਾਏ ਝਾੜੂ ਵਾਲਿਆਂ ਨੂੰ, ਐ ਸਫਾਈ ਕਰਨਾ ਝਾੜੂ ਦੀ ਕਿ ਝਾੜੂ ਹੀ ਸਾਫ਼ ਹੋ ਜਾਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੇ ਰਹੋ, ਬੈਠੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਹਰਸਿਮਰਤ ਕੌਰ।